ਆਹ ਵੀਡੀਓ ਦੇਖਿਓ ਐਂਡ ਤਾਈਂ, ਚੰਗੀ ਵੀਡੀਓ ਨੂੰ ਕੋਈ ਨਹੀਂ ਸ਼ੇਅਰ ਕਰਦਾ ਬਾਈ। ਆਹ ਸੁਣਿਓ ਗੌਰ ਨਾਲ।
ਕੱਟ ਦੋ ਗੁਰੂ ਜੀ ਮੌਤ ਵਾਲੇ ਫੰਦੇ ਨੂੰ, ਰਾਜੀ ਬਾਜੀ ਰੱਖਿਓ ਬਾਈ ਜਵੰਦੇ ਨੂੰ, ਠੀਕ ਠਾਕ ਰੱਖਿਓ ਬਾਈ ਜਵੰਦੇ ਨੂੰ। ਹਾਂ, ਕਦਰ ਕਰੋ ਜੀ ਅੱਖੀਆਂ ਦੇ ਨੀਰ ਦੀ, ਤੂੰ ਜ਼ਿੰਦਗੀ ਬਚਾ ਲਾ ਦਾਤਾ ਰਾਜਵੀਰ ਦੀ, ਤੂੰ ਜ਼ਿੰਦਗੀ ਬਚਾ ਲਾ ਦਾਤਾ ਰਾਜਵੀਰ ਦੀ। ਹਾਂ, ਟੁੱਟਣ ਦਿਓ ਨਾ ਸਾਹਾਂ ਦੀਆਂ ਡੋਰਾਂ ਨੂੰ, ਰੋਕ ਦਿਓ ਤੁਸੀਂ ਜ਼ਿੰਦਗੀ ਦੇ ਚੋਰਾਂ ਨੂੰ। ਹਾਂ, ਰੱਖਿਆ ਕਰੋ ਜੀ ਕਰਮ ਲਕੀਰ ਦੀ, ਤੂੰ ਜ਼ਿੰਦਗੀ ਬਚਾ ਲਾ ਦਾਤਾ ਰਾਜਵੀਰ ਦੀ। ਹਾਂ, ਜ਼ਿੰਦਗੀ ਬਚਾ ਲਾ ਦਾਤਾ ਰਾਜਵੀਰ ਦੀ। ਇਹ ਦੁੱਖ ਸੁੱਖ ਜ਼ਿੰਦਗੀ ਦਾ ਅੰਗ ਦਾਤਿਆ, ਰਹੀਂ ਤੂੰ ਮੁਸੀਬਤਾਂ 'ਚ ਸੰਗ ਦਾਤਿਆ, ਰਹੀਂ ਤੂੰ ਮੁਸੀਬਤਾਂ 'ਚ ਸੰਗ ਦਾਤਿਆ। ਤੇਰੇ ਹੱਥ ਹੈ ਗਰੀਬ ਤੇ ਅਮੀਰ ਦੀ, ਤੂੰ ਜ਼ਿੰਦਗੀ ਬਚਾ ਲਾ ਦਾਤਾ ਰਾਜਵੀਰ ਦੀ। ਹੁਣ ਸਾਨੂੰ ਚੰਗੀ ਖਬਰ ਸੁਣਾ ਦਿਓ, ਤੰਦਰੁਸਤੀ ਦੀ ਦਾਤ ਝੋਲੀ ਪਾ ਦਿਓ, ਠੀਕ ਠਾਕ ਹੋਵੇ ਦਾਤ ਝੋਲੀ ਪਾ ਦਿਓ। ਆ ਪਰਿੰਗੜੀ ਵਾਲੇ ਦੀ ਕੀਤੀ ਤਕਰੀਰ ਦੀ, ਤੂੰ ਜ਼ਿੰਦਗੀ ਬਚਾ ਲਈ ਦਾਤਾ ਰਾਜਵੀਰ ਦੀ, ਜ਼ਿੰਦਗੀ ਬਚਾ ਲਾ ਦਾਤਾ ਰਾਜਵੀਰ ਦੀ।